ਘੁੰਮਦਾ ਰਿਹਾ। ਇੱਥੇ ਤੁਸੀਂ ਸਾਰੇ ਮੇਰੀ ਡਿਊਟੀ ਨਿਭਾਉਂਦੇ ਰਹੇ, ਤੁਸੀਂ ਸਾਰੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਂਦੇ ਰਹੇ, ਮੈਂ ਵੀ ਆਉਂਦਾ ਰਿਹਾ। ਪਰ ਲੇਕਿਨ ਜਦੋਂ ਪੰਜ ਸਾਲ ਦਾ ਵਕਫਾ ਹੋਇਆ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ, ਤੁਸੀਂ ਅਣਥੱਕ ਪਿਆਰ ਮੈਨੂੰ, ਮੈਂ ਸਮਝਦਾ ਹਲਕਾ ਦਿੜਬਾ ਨੇ ਅਣਥੱਕ ਪਿਆਰ ਦਿੱਤਾ। ਇਤਿਹਾਸ ਇਤਿਹਾਸ ਲਿਖਿਆ ਗਿਆ। ਜਦੋਂ ਹਲਕਾ ਦਿੜਬਾ ਦੀ ਗੱਲ ਰਾਜਨੀਤਿਕ ਖੇਤਰਾਂ 'ਚ ਹੋਊਗੀ, ਆਉਣ ਵਾਲੇ ਸਮੇਂ 'ਚ ਹੋਊਗੀ, ਤਾਂ ਸਭ ਤੋਂ ਵੱਧ ਲੀਡ ਕਦੋਂ ਹੋਈ ਸੀ ਇਹਦਾ ਜ਼ਿਕਰ ਹੋਇਆ ਕਰੂਗਾ। ਔਰ ਉਹ ਜ਼ਿਕਰ ਕੀ ਆ ਕਿ ਇਕਵੰਜਾ ਹਜ਼ਾਰ ਤੋਂ ਵੱਧ ਵੋਟਾਂ ਦੀ ਲੀਡ ਜਿਹੜੀ ਆ ਤੁਸੀਂ ਵੀਹ ਸੌ ਬਾਈ ਦੇ ਵਿੱਚ ਦਿੱਤੀ। ਨਹੀਂ, ਤੁਸੀਂ ਸਾਰੇ ਜਾਣਦੇ ਹੋ, ਸਾਰੇ ਐਮਸੀ ਸਾਹਿਬਾਨ ਬੈਠੇ ਨੇਗੇ, ਸਰਪੰਚ ਸਾਹਿਬਾਨ ਬੈਠੇ ਨੇਗੇ, ਹਲਕਾ ਦਿੜਬਾ ਕਦੇ ਪੰਜ ਸੌ, ਕਦੇ ਸੱਤ ਸੌ, ਕਦੇ ਅੱਠ ਸੌ ਦੀ ਲੀਡ ਹੁੰਦੀ ਸੀ। ਇੱਕ ਤਰਫਾ ਮੁਕਾਬਲਾ ਹੋਇਆ, ਇਕਵੰਜਾ ਹਜ਼ਾਰ ਦੀ ਲੀਡ ਦੇ ਕੇ ਤੁਸੀਂ ਪੰਜਾਬ ਦੀ ਅਸੈਂਬਲੀ 'ਚ ਭੇਜਿਆ। ਔਰ ਉਸੇ ਤਰੀਕੇ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਬਹੁਤ ਪਿਆਰ ਸਤਿਕਾਰ ਦਿੱਤਾ ਔਰ ਪੰਜਾਬ ਦੇ ਖਜ਼ਾਨੇ ਦੀਆਂ ਚਾਬੀਆਂ ਤੁਹਾਨੂੰ ਫੜਾਈਆਂ, ਹਲਕਾ ਦਿੜਬਾ ਨੂੰ ਫੜਾਈਆਂ। ਇਹ ਵੱਡੀ ਗੱਲ ਆ ਭਰਾਵੋ, ਖਜ਼ਾਨਾ ਤੁਹਾਡੇ ਹੱਥ 'ਚ ਆ। ਪੰਜਾਬ ਦੇ ਖਜ਼ਾਨੇ ਦੇ ਮਾਲਕ ਹਲਕਾ ਦਿੜਬਾ ਦੇ ਲੋਕ ਨੇਗੇ। ਤਾਂ ਹੀ ਅੱਜ ਹਰੇਕ ਪਿੰਡ ਦੇ ਅੰਦਰ ਜਦੋਂ ਵੀ ਕੋਈ ਆਉਂਦਾਗਾ, ਚਾਹੇ ਸਰਪੰਚ ਆਵੇ, ਚਾਹੇ ਵਿਰੋਧੀ ਧਿਰ ਦਾ ਆਵੇ ਕੋਈ, ਚਾਹੇ ਅਕਾਲੀ ਦਲ ਦਾ ਆਵੇ, ਚਾਹੇ ਕਾਂਗਰਸ ਦਾ ਆਵੇ, ਕਦੇ ਮੈਂ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ। ਤੁਹਾਨੂੰ ਸਾਰੇ ਪਿੰਡ ਵਾਲੇ ਬੈਠੇ ਹੋ, ਦੱਸ ਦਿਓ, ਚਾਹੇ ਅਕਾਲੀ ਦਲ ਦਾ ਚਾਹੇ ਕਾਂਗਰਸ ਦਾ, ਹਰੇਕ ਨੂੰ ਹਰ ਇੱਕ ਨੂੰ ਆਪਾਂ ਨੇ ਗ੍ਰਾਂਟ ਪਾਈ ਆ। ਔਰ ਇਹੀ ਕਾਰਨ ਆ ਕਿ ਮੈਂ ਅਮਨ ਜੀ, ਮੈਨੂੰ ਲੱਗਦਾ ਕਿ ਪੰਜਾਹ ਲੱਖ ਵਾਲੀਆਂ ਤੁਸੀਂ ਜਿਹੜੇ ਨਾਲ ਕਰੋਗੇ ਗਿਲਾ, ਪੰਜਾਹ ਲੱਖ ਤੋਂ ਜਿਹਨਾਂ ਤੋਂ ਘੱਟ ਗ੍ਰਾਂਟ ਪਈ ਉਹ ਸਿਰਫ ਪੰਜ ਸੱਤ ਪਿੰਡ ਹੋਣਗੇ, ਨਹੀਂ ਤਾਂ ਪੰਜਾਹ ਲੱਖ ਤੋਂ ਲੈ ਕੇ ਦੋ ਕਰੋੜ ਢਾਈ ਕਰੋੜ ਤੱਕ ਦੀਆਂ ਗ੍ਰਾਂਟਾਂ, ਚਾਰ ਚਾਰ ਕਰੋੜ ਦੀਆਂ ਗ੍ਰਾਂਟਾਂ ਜਿਹੜੀਆਂ ਪਿੰਡਾਂ 'ਚ ਪਈਆਂ ਨੇ। Thank you, ਧੰਨਵਾਦ, ਧੰਨਵਾਦ। ਮੇਰੇ ਯਾਦ ਆ ਜਦੋਂ ਨਿਹਾਲਗੜ੍ਹ ਨਿਹਾਲਗੜ੍ਹ ਸਰਦਾਰ ਭਗਵੰਤ ਸਿੰਘ ਮਾਨ ਜੀ ਆਏ, ਸਾਡੇ ਹੁਣ ਇਸ ਦੁਨੀਆ 'ਚ ਨਹੀਂ ਰਹੇ ਤੇਜਾ ਸਿੰਘ ਸੁਤੰਤਰ, ਤੇਜਾ ਸਿੰਘ ਸੁਤੰਤਰ ਜਿਹੜੇ ਜਿਨ੍ਹਾਂ ਨੇ ਕਿਸੇ ਸਮੇਂ ਹਲਕਾ ਪਾਰਲੀਮੈਂਟ ਸੰਗਰੂਰ ਦੀ ਨੁਮਾਇੰਦਗੀ ਕੀਤੀ ਆ, ਉਹਨਾਂ ਦਾ ਬੁੱਤ ਜਦੋਂ ਲੋਕਾਂ ਨੂੰ ਸਮਰਪਿਤ ਕੀਤਾ ਤਾਂ ਉਸ ਸਮੇਂ ਅਸੀਂ ਅਨਾਉਂਸ ਕੀਤੀ, ਬੜਾ ਛੋਟਾ ਪਿੰਡ ਆ, ਤੁਹਾਨੂੰ ਪਤਾ ਆਬਾਦੀ ਘੱਟ ਆ, ਤਾਂ ਉਸ ਸਮੇਂ ਸਵਾ ਦੋ ਕਰੋੜ ਦੀ ਗ੍ਰਾਂਟ ਸੀਗੀ, ਉਹ ਸਾਰੀ ਗ੍ਰਾਂਟ ਮੈਨੂੰ ਲੱਗਦਾ ਅੱਜ ਪਿੰਡ 'ਚ ਲੱਗ ਗਈ ਹੈ। ਨਹੀਂ ਤਾਂ ਲੋਕ ਵਿਤਕਰਾ ਕਰਦੇ ਨੇ ਕਿ ਸੱਤ ਅੱਠ ਸੌ ਵੋਟ ਆ, ਪਰ ਲੇਕਿਨ ਨਹੀਂ, ਜੋ ਗੱਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਹੀਆਂ, ਜੋ ਕਮਿਟਮੈਂਟ ਅਸੀਂ ਕੀਤੀ, ਉਹ ਸੌ ਪਰਸੈਂਟ ਅਸੀਂ ਉਹਦੇ ਤੇ ਪੂਰੇ ਉਤਰੇ। ਮੈਂ ਇੱਕ ਐਗਜ਼ਾਮਪਲ ਦੇ ਰਿਹਾ ਤੁਹਾਨੂੰ, ਕਿਉਂਕਿ ਤੇਜਾ ਸਿੰਘ ਸੁਤੰਤਰ ਜੀ ਉਹ ਮੈਂਬਰ ਪਾਰਲੀਮੈਂਟ ਸੀਗੇ, ਜਦੋਂ ਉਹਨਾਂ ਦੀ ਬੇਵਕਤੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਮੌਤ ਹੁੰਦੀ ਆ, ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਮੌਤ ਹੁੰਦੀ ਆ ਤਾਂ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਨੇ ਆ ਕੇ ਦੇਖਿਆ, ਕਿਉਂਕਿ ਪਾਰਲੀਮੈਂਟ ਦੇ ਅੰਦਰ ਮੌਤ ਹੋਈ ਸੀਗੀ, ਕਿ ਇਸ ਬਜ਼ੁਰਗ ਮੈਂਬਰ ਪਾਰਲੀਮੈਂਟ ਦੇ ਕੋਲੇ ਕੀ ਆ। ਉਹਨਾਂ ਦੇ ਹੱਥ ਵਿੱਚ ਇੱਕ ਝੋਲਾ ਸੀਗਾ।
ਭਰਾਵੋ, ਝੋਲੇ 'ਚ ਕੀ ਸੀਗਾ? ਦੋ ਸੁੱਕੀਆਂ ਰੋਟੀਆਂ ਤੇ ਅਚਾਰ। ਇਸ ਤਰ੍ਹਾਂ ਦਾ ਕਰੈਕਟਰ ਰਿਹਾ ਆਪਣੇ ਸੰਗਰੂਰ ਮੈਂਬਰ ਪਾਰਲੀਮੈਂਟਾਂ ਦਾ। ਇਹ।